ਈਰਖਾ ਉਦੋਂ ਕਰੀਦੀ ਆ ਸਾਧ ਸੰਗਤ ਜੀ, ਜਿਹਦੇ ਨਾਲ ਥੋੜਾ ਜਿਹਾ ਲਗਾਅ ਹੋਵੇ, ਉਹਦੀ ਵਡਿਆਈ ਨਹੀਂ ਸਹਾਰ ਸਕੀਦੀ। ਇੱਕ ਤਾਂ ਉਹਦੇ ਘਰ ਦਾ ਪਦਾਰਥ ਨਹੀਂ ਜਰਿਆ ਜਾਂਦਾ। ਜੇ ਉਹਦੀ ਨਿੰਦਿਆ ਹੁੰਦੀ ਹੋਵੇ, ਉਹਦਾ ਕੋਈ ਨੁਕਸਾਨ ਹੋ ਜਾਵੇ, ਫਿਰ ਖੁਸ਼ ਹੋਣਾ। ਇਹ ਰੀਤੀ ਸਾਧ ਸੰਗਤ ਜੀ ਮਨਮੁਖਾਂ ਵਾਲੀ ਹੈ। ਸੰਗਤ ਵਿੱਚ ਇਸੇ ਕਰਕੇ ਆਈਦਾ ਹੈ ਕਿ ਮਨਮੁਖਾਂ ਦਾ ਸੁਭਾਅ ਕਿਹਾ ਜਿਹਾ ਹੈ ਔਰ ਗੁਰਮੁਖਾਂ ਦਾ ਕਿਹਾ ਜਿਹਾ ਹੈ, ਇਹ ਗੁਰੂ ਸਾਹਿਬ ਕਥਾ ਕੀਰਤਨ ਦੁਆਰਾ ਦੱਸ ਦਿੰਦੇ ਹੈ ਗੁਰਬਾਣੀ ਦੇ ਆਧਾਰ ਤੇ। ਫਿਰ ਆਪ ਦੇ ਹਿਰਦੇ ਸਾਧ ਸੰਗਤ ਜੀ ਝਾਤੀ ਮਾਰੀਦੀ ਆ, ਮਨਾ ਤੂੰ ਕਿੰਨਾ ਚੋਂ ਹੈ, ਕੀ ਤੈਨੂੰ ਵੀ ਇਹ ਖੋਟੀ ਆਦਤ ਹੈਗੀ? ਨਿੰਦਿਆ, ਈਰਖਾ, ਬਖੀਲੀ, ਆਸ਼ਾ, ਤ੍ਰਿਸ਼ਨਾ, ਐਸੇ ਸੁਭਾਅ ਤੇਰੇ ਮਨ ਦੇ ਵੀ ਹਨ? ਜੇ ਤੇਰੇ ਮਨ ਦੇ ਹੈਗੇ ਤਾਂ ਅਰਦਾਸਾਂ ਕਰ, ਹੇ ਗੁਰੂ ਨਾਨਕ ਦੇਵ ਸਾਹਿਬ ਜੀ, ਕਿਰਪਾ ਕਰੋ ਮੇਰਾ ਸੁਭਾਅ ਪਲਟ ਜਾਵੇ, ਮੈਂ ਸੰਗਤ 'ਚ ਆਉਂਦਾ ਹੀ ਇਸੇ ਕਰਕੇ।